どういうこと ਕੀ ਨਾਗੋ ਜਪਨਾ ਆਪਣਾ ਨਾ ਪ੍ਰਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੁਲੀਆਂ ਚੱਲੀਆਂ ਤੇ ਹਾਂ ਨਹੀਂ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਕਦੀ ਕਦੀ ਮਾਤਰ ਵਿਚਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੇ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣੇ ਵਾਲਾ ਕੋਈ ਉਦਾਂ ਫਿਰ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਗਾ ਆ ਵਿਚਰਾ ਬੈਠਾ ਸੀ ਦੁਕਾਨ ਚ ਹਾਬ ਕਰਨ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ ਇੱਕ ਨੂੰ ਮਾਰ ਕੇ ਗਾਹ ਗਏ ਜਿਹੜਾ ਜਿਹਦੀ ਮੌਤ ਹੋਈ ਹੈ ਦੀਨਾ ਕੀ ਨਾ ਇਹਦਾ ਨਾਂ ਉਤਰਾਂ ਤੇ ਬਿੱਟੂ ਬਿੱਟੂ ਆਂਦੇ ਉੱਤਰ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਉਹਦੀ 35 ਸਾਲ ਦੀ ਹੋਰ 40 ਦੀ ਉਹਦੀ 40 ਕੇ ਸਾਲ ਦੀ ਉਮਰ ਹੋਊਗੀ ਇਹ ਕੀ ਮਸਲਾ ਕੋਈ ਫੌਤੀ ਫੌਤੀ ਦਾ ਹਾਂ ਫਰौती ਮੰਗਦੇ ਸੀ ਇਤੋਂ ਵਿਚਾਰ ਤਾਂ ਕੋਈ ਪਤਾ ਲੱਗਾ ਕੌਮ ਆਏਗਾ ਨਹੀਂ ਪਤਾ ਨਹੀਂ ਇੰਨਾ ਨਹੀਂ ਪਤਾ ਵੀ ਕੌਣ ਮੰਗਦਾ ਸੀ ਕੌਣ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਪਰ ਹੁਣ ਆਏ ਦੋ ਜਣੇ ਬੈਠਾਏ ਦੁਕਾਨੇ ਤੇ ਮੇਰੇ ਪਿੰਡ ਦੁਗੜੀ ਦੇ ਵਿੱਚ ਇੱਕ ਮੌਟਰ ਹੋਇਆ ਹੈ ਹੁਣ ਤੱਕ ਜਿਹੜੀ ਮੁੱਢਲੀ ਜਾਂਚ ਦੇ ਵਿੱਚ ਹੀ ਸਾਹਮਣੇ ਆਇਆ ਜੀ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਉਹਨੇ ਆ ਕੇ ਜਸਵੰਤ ਸਿੰਘ ਹੀ ਇੱਥੇ ਆੜ ਦਾ ਕੰਮ ਕਰਦੇ ਸੀ ਦੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਕੋਟ ਬੁੱਡੇ ਵੀ ਆੜ ਤੇ ਆ ਦੁਬਲੀ ਪਿੰਡ ਵੀ ਆੜ ਤੇ ਉਹ ਆ ਨਾਮ ਨੂੰ ਬੰਦਾ ਜਿਹੜਾ ਉਹਨੇ ਮੂੰਹ ਬੰਦਿਆ ਹੋਇਆ ਏ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਵੀ ਫਰੋਤੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸੀਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫੈਰ ਹੋਏ ਜੀ ਕਿੰਨੇ ਫੈਰ ਹੋਏ ਜੀ ਫੈਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਜੀ ਬਾਕੀ ਉਥੋਂ ਖੋਲ ਪਿਆ ਪੀ ਤੁਸ ਨਹੀਂ ਲੱਗਦੀ ਸਰ ਕੀ ਕੀ ਰੰਜਿਸ਼ ਲੱਗਦੀ ਦਿਸਣੀ ਇਹ ਹੁਣ ਜੋ ਪਰਿਵਾਰ ਸਟੇਟਮੈਂਟ ਦਊਗਾ ਉਹਦੇ ਹਿਸਾਬ ਨਾਲ ਜੋ ਵੀ ਆਪਾਂ ਅਗਲੀ ਕਾਰਵਾਈ ਕਰੀਏ ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਸ ਤੋਂ ਬਾਅਦ ਤੁਹਾਨੂੰ ਖੇਲਾ ਦੱਸਾਂਗੇ ਇਹ ਸਰ ਇੱਕ ਜਣੇ ਦੀ ਗੋਲੀ ਵਿੱਚ ਜੀ ਇੱਕ ਬੰਦੇ ਦੇ ਵੱਜੀ ਜੀ ਸਰ ਵੀ ਫਰੋਦੀ ਪੁੱਤ ਦਾ ਮਸਲਾ ਕੋਈ ਇਹਨਾਂ ਨੇ ਪਹਿਲਾਂ ਤੇ ਸਾਨੂੰ ਰੂਏ ਦੇ ਬਾਰੇ ਕੋਈ ਜੀ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਤੇ ਉਹ ਵੀ ਤਵਦੀਸ਼ ਚਾਊਗਾ ਤੇ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ